ਹੈਲੋ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਉੱਠ ਕੇ ਹੋ ਗਏ ਰੈਡੀ, ਤਿਆਰ ਸ਼ਿਆਰ ਹੋ ਗਏ, ਕੱਪੜੇ ਲੀੜੇ ਆਪਾਂ ਪਾ ਲਏ ਤੇ ਹੁਣ ਆਪਾਂ ਜਾਵਾਂਗੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਵਿਖੇ। ਤੇ ਆਹ ਸੂਟ ਪਾ ਦੇ ਮੈਂ। ਤੇ ਰਾਤ ਅਸੀਂ ਲੈ ਲਈ ਤੇ ਰੂਮ ਰਹਿਣ ਵਾਸਤੇ ਆਗਰੇ ਆ ਅਸੀਂ ਹੁਣ। ਤੇ ਹੁਣ ਅਸੀਂ ਦੇਖ ਕੇ ਆਵਾਂਗੇ ਤਾਜ ਮਹਿਲ, ਮੱਥਾ ਟੇਕ ਕੇ ਪਹਿਲਾਂ ਲੰਗਰ ਪਾਣੀ ਛਕਾਂਗੇ, ਫੇਰ ਅਸੀਂ ਜਾਵਾਂਗੇ ਤਾਜ ਮਹਿਲ ਦੇਖਣ। ਤੇ ਬਹੁਤ ਵਧੀਆ ਸਫ਼ਰ ਰਿਹਾ ਸਾਡਾ। ਅੱਗੇ ਦੱਸਦੇ ਤੁਹਾਨੂੰ ਕਿਵੇਂ ਦਾ ਸਫ਼ਰ ਹੈ ਸਾਡਾ। ਚਲੋ ਜੀ ਸਾਡੇ ਨਾਲ। ਤੇ ਇਹ ਕੰਬਲ ਕੰਬਲ ਆਪਾਂ ਨੂੰ ਨਾ ਕਮਰੇ ਦੀ ਸਫਾਈ ਕਰਨੀ। ਚਲੋ ਬੜੀ ਜਿਹੀ ਕੱਪੜੇ ਸਾਡੇ ਫੇਰ ਲੈ ਕੇ ਜਾਵਾਂਗੇ ਚੱਕ ਕੇ ਆ ਕੇ ਵਾਪਸ। ਤੇ ਕੇਰਾਂ ਅਸੀਂ ਮੱਥਾ ਤੈਅ ਮਾਰਤੀ ਕੱਪੜਿਆਂ ਦੀ।
ਬਣੇ ਨਹੀਂ।
ਆ ਕੱਪੜੇ ਅਸੀਂ ਆ ਕੇ ਫੇਰ ਲੈ ਕੇ ਜਾਵਾਂਗੇ, ਪਹਿਲਾਂ ਮੱਥਾ ਟੇਕ ਕੇ ਆਉਣੇ ਜਾ ਕੇ ਤੇ ਦਰਸ਼ਨ ਮੇਲਾ ਕਰਦੇ ਆ ਸਾਰੇ। ਬੈਗ ਅਸੀਂ ਆਪਣੇ ਸਾਰੇ ਰੈਡੀ ਕਰ ਲਏ, ਇੱਧਰ ਬੈਗ ਰੈਡੀ ਕੀਤੇ ਪਏ ਨੇ ਮੇਰੇ। ਤੇ ਬਹੁਤ ਵਧੀਆ ਲੱਗਿਆ ਬੱਸ 'ਚ ਸਾਰਿਆਂ ਨੂੰ ਇਕੱਠੇ ਹੋ ਕੇ, ਬਹੁਤ ਹੀ ਆਨੰਦ ਆਇਆ ਸਫ਼ਰ ਦਾ ਤੇ ਵਧੀਆ ਵੀ ਲੱਗਿਆ ਵੀ ਆਪਾਂ ਹਜੂਰ ਸਾਹਿਬ ਨੂੰ ਚੱਲੇ ਹਾਂ ਸੰਗਤ ਲੈ ਕੇ। ਬਹੁਤ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਸੰਗਤ ਦੇ ਨਾਲ ਆ ਕੇ, ਬਹੁਤ ਵਧੀਆ ਲੱਗਿਆ। ਚਲੋ ਜੀ ਹੁਣ ਆਪਾਂ ਮੱਥਾ ਟੇਕਦੇ, ਆਪਣੇ ਨਾਲ ਚੱਲੋ ਤੁਸੀਂ ਵੀ ਮੱਥਾ ਟੇਕਣ। ਤੁਹਾਨੂੰ ਅੱਗੇ ਅੱਗੇ ਜਿਵੇਂ ਦਿਖਾਈ ਜਾਵਾਂਗੇ ਵੀਡੀਓ, ਜਿਵੇਂ ਜਿਵੇਂ ਬਲੌਗ ਬਣਾਵਾਂਗੇ, ਤੇ ਤੁਸੀਂ ਵੀ ਸਾਰੇ ਦਰਸ਼ਨ ਮੇਲਾ ਕਰੋ ਸਾਡੇ ਨਾਲ ਜੁੜ ਕੇ।
ਬੜਾ ਉਹ ਬਣਿਆ ਹੋਇਆ ਨਾ। ਮੀਂਹ ਪਿਆ ਹੋਇਆ ਨਾ।
ਹਾਂ, ਮੀਂਹ ਪਿਆ ਲੱਗਦਾ
ਰਾਤ ਪਿਆ ਅੱਜ ਵਾਲਾ।
ਜੀ। ਆਪਾਂ ਹੁਣ ਚੱਲਦੇ ਹਾਂ ਮੱਥਾ ਟੇਕਣ, ਨਹਾ ਕੇ ਤਿਆਰ ਹੋ ਗਏ ਆਪਾਂ। ਇੱਧਰ ਆ ਜਾਓ ਵੀਡੀਓ 'ਚ।
ਕੋਈ ਸੰਤ ਮਿੱਠੋ ਵਾਲੇ ਦੀ।
ਜੀ ਆਪਾਂ ਹੁਣ ਜਾਂਦੇ ਹਾਂ ਤਾਜ ਮਹਿਲ ਘੁੰਮਣ ਸਾਰੇ ਜਾਣੇ। ਮਾਮੀ ਇੱਧਰ ਜਾਕੋ।
ਕਰਦੇ ਵੀਹ ਰੁਪਏ ਦੀ
ਬਹਿ ਗਏ ਸਾਰੇ ਸੈੱਟ ਹੋ ਕੇ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਤਾਜ ਮਹਿਲ ਵੱਲ।
ਤਾਂ ਸਹੀ ਯਾਰ।
ਰਸਤੇ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ।
ਫਿਰ ਇੱਥੇ ਆਂਟੀ ਹੁਣ ਤੁਰਤਾ ਪਏਗੀ, ਉਸ ਤੋਂ ਬਾਅਦ ਔਖੀ ਹੋਈ ਜਾਏਗੀ ਬਸ। ਔਰ ਸਵਾਰੀ ਕਿਹੜਾ
ਆਹ ਸਵਾਰੀਆਂ ਆਪਣੇ ਨਾਲ ਦੀਆਂ ਜਾ ਰਹੀਆਂ ਨੇ ਤੁਰ ਕੇ। ਲੰਘ ਗਈਆਂ ਉਹ ਤਾਂ ਅੱਗੇ।
ਆ ਜਾਂਦੀਆਂ ਨੇ, ਤੁਰਿਆ ਨੀ ਜਾਂਦਾ ਜੀ, ਕਿੱਡੀ ਦੂਰ ਤਾਂ ਹੈਗਾ।
ਅਰੇ ਆਪਾਂ ਨਹੀਂ ਮੰਨਦੀ।
ਆ ਜਾਂਦੀਆਂ ਨੇ ਕੁਛ ਤਾਂ।
ਆਹ
ਉਹ ਹੋਰ ਪਾਸੇ ਦੀ ਗਈਆਂ ਨੇ।
ਉਹ ਨਹੀਂ, ਉਹ ਹੋਰ ਪਾਸੇ ਨਾ ਲੰਘ ਗਈ ਹੁਣ ਮੈਨੂੰ ਲੱਗਦਾ।
ਆ ਅੰਗਰੇਜ਼ ਜਾਂਦੇ।
ਕਿੰਨਾ ਵਧੀਆ ਵਿਊ ਆ।
ਉਹ ਤਾਂ ਮੈਂ ਹੀ ਸੱਚੀ।
ਅੱਧ ਵਿਚਾਲੇ ਜੇ ਝੂਟਾ ਕਰਤਾ। ਐ ਤਾਂ ਝੂਟੇ ਦਾ ਨਜ਼ਾਰਾ ਹੀ ਲੈਣ ਲੱਗੇ ਸੀ। ਆਪਾਂ ਤਾਂ ਆਪਾਂ ਤਾਂ ਜੇ ਫੀਲਿੰਗ ਲੈਂਦੀ ਦੀ ਝੂਟੇ ਦੀ, ਮੈਂ ਝੂਟੇ ਦੀ ਅਜੇ ਫੀਲਿੰਗ ਲੈਂਦੇ ਸੀ।
ਚੱਲ ਹੁਣ ਤੁਰ ਕੇ ਚੱਲਾਂਗੇ, ਨਾਲ ਖਾਂਦੇ ਪੀਂਦੇ ਜਾਵਾਂਗੇ।
ਤਾਰ ਪਹਿਲੀ ਦਿੱਤਾ ਆਪਾਂ ਨੂੰ ਵਿੱਚ।
ਉਹ ਅੰਦਰ ਨੂੰ ਜਮਾ ਬਿਲਡਿੰਗ ਚ ਵਿੱਚ ਨਾ ਲਾਇਆ ਜਾ ਕੇ। ਆਪਣੇ ਹੋਰ ਦਾ ਇੱਥੇ ਤਾਂ ਹੀ ਚੱਲਦਾ।